ਕੁਝ ਕੁ ਸਮਾਂ ਪਹਿਲਾਂ ਤੁਸੀਂ ਇੱਕ video ਵੇਖੀ ਹੋਣੀ ਹੈ ਇੰਟਰਨੈਟ ਤੇ, ਜਿਹੜੀ canada ਦੀ ਸੀਗੀ, ਐਡਮਿੰਟਨ ਡਾਊਨਟਾਊਨ ਦੀ। ਉੱਥੇ ਇੱਕ ਆਪਣਾ ਪੰਜਾਬੀ ਭਰਾ ਨੌਜਵਾਨ security guard ਦੀ ਨੌਕਰੀ ਕਰਦਾ ਹੁੰਦਾ ਤੇ ਜਿਹੜੇ ਉੱਥੋਂ ਦੇ ਹੋਮਲੈਸ ਬੰਦੇ ਆ, ਕਾਲੇ ਜਾਂ ਗੋਰੇ, ਉਹ ਉਹਨੂੰ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੰਦੇ ਆ। ਤੇ ਅੱਜ ਆਪਾਂ ਉਸੇ ਬਾਰੇ ਗੱਲਬਾਤ ਕਰਾਂਗੇ ਕੀ ਸਾਰੀ ਕਹਾਣੀ ਸੀ, ਸਹੀ ਸੱਚ ਕੀ ਸੀ। ਬਹੁਤ ਸਾਰੇ ਲੋਕਾਂ ਨੂੰ ਉਹਦੇ ਬਾਰੇ ਪਤਾ ਨਹੀਂ ਉਦੋਂ ਗੱਲ ਕੀ ਬਣੀ ਸੀ। ਵੱਧਦੇ ਆਪਾਂ ਅੱਜ ਦੀ video ਵੱਲ, ਨਾਲੇ ਤੁਹਾਨੂੰ ਦੱਸਾਂਗੇ ਵੀ ਨੌਕਰੀ ਕਿਹੜੀ ਸਹੀ ਹੈ ਤੇ ਕਿਹੜੀ ਕੰਪਨੀ ਥਰੂ ਕਰਨੀ ਚਾਹੀਦੀ ਹੈ। ਆਜੋ ਕਰਾਂ। ਗੱਲ ਹੈਗੀ ਇਹ 6 ਦਸੰਬਰ 2024 ਦੀ, ਫਰਾਈਡੇ ਵਾਲਾ ਦਿਨ ਸੀਗਾ ਤੇ ਐਡਮਿੰਟਨ ਡਾਊਨਟਾਊਨ ਦੇ ਵਿੱਚ ਇੱਕ ਸਟਰੀਟ ਹੈ 107 106 ਐਵਨਿਊ, ਉੱਥੇ ਇੱਕ ਅਪਾਰਟਮੈਂਟ ਬਿਲਡਿੰਗ ਹੈ ਤੇ ਉਹ ਬਿਲਡਿੰਗ ਦੇ ਵਿੱਚ ਨੌਜਵਾਨ ਮੁੰਡਾ 20 ਸਾਲਾਂ ਦਾ ਹਰਸ਼ਾਨਦੀਪ job ਕਰਦਾ ਹੁੰਦਾ security guard ਦੀ, ਨਾਈਟ job. ਤੇ ਅਕਸਰ ਹੀ ਆਪਣੇ ਜਿਹੜੇ ਨੌਜਵਾਨ ਮੁੰਡੇ ਆ, ਆਪਾਂ ਦੇਖਦੇ ਆ ਬਹੁਤ ਸਾਰੇ ਜਿਹੜੇ guard ਦਾ ਕੰਮ ਕਰਦੇ ਆ, ਨਾਈਟ ਡਿਊਟੀ ਹੁੰਦੀ ਹੈ, ਕਈ ਓਵਰ ਟਾਈਮ ਦੇ ਤੌਰ 'ਤੇ ਵੀ ਕੰਮ ਕਰ ਲੈਂਦੇ ਆ। ਤੇ ਜਿਹੜੀ ਇਹ ਨੌਜਵਾਨ ਦੀ ਕੰਪਨੀ ਸੀ security ਵਾਲੀ, ਉਹਦਾ ਨਾਮ ਸੀ NSG security. ਉਹਦੇ ਥੱਲੇ ਇਹ ਮੁੰਡਾ ਕੰਮ ਕਰਦਾ ਸੀਗਾ। ਤੇ ਉੱਥੇ canada ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਜੇ ਆਪਾਂ ਗੱਲ ਕਰੀਏ ਵੀ crime ਇਕੱਲਾ punjab ਦੇ ਵਿੱਚ ਹੈ, ਇਹੋ ਜਿਹੀ ਗੱਲ ਨਹੀਂ। ਇੰਡੀਆ ਦੇ ਵਿੱਚ ਇਹੋ ਜਿਹੀ ਗੱਲ ਨਹੀਂ, ਹਰੇਕ ਮੁਲਕ ਦੇ ਵਿੱਚ crime ਹੈਗਾ। ਅਮਰੀਕਾ 'ਚ ਵੀ ਬਹੁਤ ਹੈ, canada 'ਚ ਵੀ ਬਹੁਤ ਹੈ, ਹਰੇਕ ਦੇਸ਼ 'ਚ ਹੀ ਹੁੰਦਾ ਹੈ। ਉਸ ਤਰ੍ਹਾਂ ਹੀ canada ਦੇ ਵਿੱਚ ਵੀ crime ਬਹੁਤ ਹੈ। ਤੇ ਤੁਸੀਂ ਅਕਸਰ ਹੀ video 'ਚ ਦੇਖਦੇ ਹੋਵੋਗੇ ਵੀ ਹੋਮਲੈਸ ਬੰਦੇ ਪੀਪਲ ਬਹੁਤ ਆ ਉੱਥੇ ਵੀ, ਤੇ ਜਿਵੇਂ ਗੋਰੇ ਆ, ਕਾਲੇ ਆ। ਤੇ ਬਾਕੀ ਜਿਹੜਾ crime ਕਰਨ ਵਾਲਾ ਹੁੰਦਾ, ਉਹਦਾ ਕੋਈ ਨਾ ਕੋਈ ਜਾਤ ਹੁੰਦੀ, ਨਾ ਧਰਮ ਹੁੰਦੀ, ਨਾ ਰੰਗ ਹੁੰਦਾ। ਪਰ ਜ਼ਿਆਦਾਤਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਕਾਲੇ ਆ ਉੱਥੇ ਤੇ ਇਹਨਾਂ ਦੀਆਂ ਪੈਲਸਣਾਂ ਹੀ ਬੰਨੀਆਂ ਹੋਈਆਂ, ਇਹ ਡਰੱਗੀ ਹੁੰਦੇ ਆ, ਸਾਰਾ ਕੁਛ ਇਹਨੂੰ ਗੌਰਮੈਂਟ ਇਹਨਾਂ ਨੂੰ ਦਿੰਦੀ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਉਹ ਮਤਲਬ ਕੋਈ ਵੀ ਮਤਲਬ crime ਕਰਨਾ ਹੋਵੇ, ਕਿਸੇ ਵੀ ਸ਼ਾਪ 'ਚ ਚਲੇ ਜਾਂਦੇ ਆ। ਤੁਸੀਂ ਅਕਸਰ ਦੇਖਦੇ ਹੋਵੋਗੇ ਪੰਪ ਲੁੱਟੇ ਜਾਂਦੇ ਆ ਬਥੇਰੇ, ਕਿਉਂਕਿ ਪੰਪਾਂ ਦੇ ਉੱਤੇ ਹੁੰਦੀਆਂ ਗਰੋਸਰੀ ਸਟੋਰ ਹੁੰਦੇ ਆ, ਬਥੇਰੇ ਲੁੱਟੇ ਜਾਂਦੇ ਆ। ਤੇ ਐਂ ਮਤਲਬ ਉਹ ਕਿਸੇ ਦੇ ਘਰੇ ਵੜ ਜਾਂਦੇ ਆ। ਤੇ ਉੱਦਣ ਵੀ ਇਹੀ ਗੱਲ ਹੋਈ ਸੀ, ਤੇ ਜਿੱਥੇ ਆਪਣਾ ਨੌਜਵਾਨ job ਕਰਦਾ ਸੀ, ਉਹ ਇੱਕ ਅਪਾਰਟਮੈਂਟ 'ਚ ਵੜੇ। ਤੇ ਜਦੋਂ ਆਪਣੇ ਨੌਜਵਾਨ ਪੰਜਾਬੀ ਨੂੰ ਪਤਾ ਲੱਗਿਆ ਵੀ ਜਿਹੜੇ ਇਹ ਅੰਦਰ ਵੜ ਰਹੇ ਆ, ਤਾਂ ਉਹਨੇ ਸਭ ਤੋਂ ਪਹਿਲਾਂ ਜਿਹੜਾ NSG security ਹੈ, ਉਹਨਾਂ ਦਾ ਸੁਪਰਵਾਈਜ਼ਰ ਹੈ, ਉਹਨੂੰ ਫੋਨ ਲਾਇਆ ਵੀ ਭਾਈ ਐਂ ਕਰਕੇ ਆਹ ਗੱਲ ਬਣ ਗਈ ਵੀ ਇੱਥੇ ਮਤਲਬ ਜਿਹੜੇ ਬੰਦੇ ਆ ਉਹ ਐਂਟਰ ਹੋਈ ਜਾਂਦੇ ਆ। ਤੇ ਉਹਨੇ ਜਿਹੜਾ ਸੀਗਾ ਸੁਪਰਵਾਈਜ਼ਰ, ਉਹਨੇ ਉਹਨੂੰ ਕਿਹਾ ਆਪਣੇ ਹਰਸ਼ਰਨ ਨੂੰ ਵੀ ਤੁਸੀਂ ਐਂ ਕਰੋ ਭਾਈ ਵੀ ਇਹਦੀ video ਬਣਾ ਲਓ ਜਿਹੜੇ ਅੰਦਰ ਐਂਟਰ ਹੋਈ ਜਾਂਦੇ ਆ ਇਹ।
ਤੇ ਹਾਲਾਂਕਿ ਸਭ ਤੋਂ ਪਹਿਲਾਂ ਉਹਨੂੰ ਪੁਲਿਸ ਨੂੰ ਫੋਨ ਕਰਨਾ ਚਾਹੀਦਾ ਸੀਗਾ, ਪਰ ਉਹਨੇ ਮਤਲਬ ਜਿਵੇਂ ਕਿਹਾ ਉਹਦੇ ਸੁਪਰਵਾਈਜ਼ਰ ਨੇ, ਉਹਨੇ ਤਾਂ ਉਵੇਂ ਕਰਨਾ ਸੀ। ਉਹਨੇ ਭਾਈ ਉਹਦੀ video ਬਣਾ ਲਈ ਉਹਨਾਂ ਦੀ ਜਿਹੜੇ ਅੰਦਰ ਵੜੇ ਸੀਗੇ, ਤੇ ਉਹਨਾਂ ਕੋਲ ਤੁਸੀਂ video ਦੇਖ ਵੀ ਸਕਦੇ ਹੋ, ਅਸਲਾ ਉਸਲਾ ਸਭ ਕੁਝ ਹੀ ਹੈ। ਤੇ ਜਦੋਂ ਉਹਦੀ ਮਤਲਬ video ਬਣਾਈ ਤਾਂ ਉਹਨਾਂ ਨੂੰ ਲੱਗ ਗਿਆ ਪਤਾ, ਜਿਹੜੇ ਉੱਥੇ ਐਂਟਰ ਹੋਏ ਸੀ ਹੋਮਲੈਸ ਬੰਦੇ ਸੀ ਜਿਹੜੇ, ਤੇ ਉਹਨਾਂ ਨੇ ਆਪਣੇ ਨੌਜਵਾਨ ਨੂੰ ਆਖਿਆ ਭਾਈ ਵੀ ਸਾਡੀ video ਡਿਲੀਟ ਕਰ ਤੂੰ। ਤੇ ਉਹਨੇ ਮਤਲਬ ਉਹਨੂੰ ਆਏ ਸੀ ਸੁਪਰਵਾਈਜ਼ਰ ਦਾ ਫੋਨ ਆਇਆ ਹੋਇਆ ਵੀ ਮੈਂ video ਡਿਲੀਟ ਨਹੀਂ ਕਰਦਾ, ਤਾਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹ video 'ਚ ਤੁਹਾਨੂੰ ਸਾਫ਼ ਪਤਾ ਲੱਗ ਰਿਹਾ ਹੋਣਾ। ਜਦੋਂ ਉਹ ਭੱਜਿਆ ਤਾਂ ਉਹਦੇ ਮਤਲਬ ਪਿੱਛੇ ਉਹਨਾਂ ਨੇ ਗੋਲੀ ਮਾਰਤੀ, ਤੇ ਉਸ ਤੋਂ ਬਾਅਦ ਵਿਚਾਰਾ ਨਾਲ ਦੀ ਨਾਲ ਹੀ ਡਿੱਗ ਪਿਆ ਉਹ। ਇਹ ਵੀ ਤੁਸੀਂ video 'ਚ ਵੇਖ ਹੀ ਲਿਆ ਹੋਣਾ। ਤੇ ਹੁਣ ਤੁਸੀਂ ਵੇਖ ਲਓ ਵੀ ਗਲਤੀ ਕਿੱਥੇ ਹੈ, ਕਾਰਨ ਕੀ ਬਣਿਆ। ਪਹਿਲੀ ਗਲਤੀ ਤਾਂ ਇਹ ਹੈ ਵੀ ਜਿਵੇਂ ਵੀ ਮੈਂ ਮੰਨਦਾ, ਬਾਕੀ ਹੁਣ ਪੁਲਿਸ ਨੇ ਇਨਕੁਆਇਰੀ ਕਰੀ ਹੈ, ਮੈਂ ਪੜ੍ਹਿਆ ਵੀ ਹੈ, ਜਿੰਨਾ ਕੁ ਪੜ੍ਹਿਆ ਮੈਂ ਤੁਹਾਨੂੰ ਉਹੀ ਨੌਲੇਜ ਦੇ ਰਿਹਾ। ਸਭ ਤੋਂ ਪਹਿਲੀ ਗਲਤੀ ਤਾਂ ਇਹ ਆ, ਚਲੋ ਮਜਬੂਰੀ ਮਾਰੇ ਆਪਾਂ ਨੂੰ ਕੰਮ ਕਰਨਾ ਪੈਂਦਾ। ਇੱਕ ਤਾਂ ਜਦੋਂ ਨੌਜਵਾਨ ਨੇ ਫੋਨ ਲਾਇਆ ਸੁਪਰਵਾਈਜ਼ਰ ਨੂੰ, ਤਾਂ ਮਤਲਬ ਸੁਪਰਵਾਈਜ਼ਰ ਨੂੰ ਚਾਹੀਦਾ ਸੀ ਪੁਲਿਸ ਨੂੰ ਫੋਨ ਕਰੇ, ਤੇ ਤਾਂ ਜੋ ਮਤਲਬ ਕੋਈ ਘਟਨਾ ਨਾ ਹੁੰਦੀ, ਤੇ ਜਾਂ ਨੌਜਵਾਨ ਵਿਚਾਰਾ ਆਪ ਹੀ ਪੁਲਿਸ ਨੂੰ ਲਾ ਲੈਂਦਾ। ਪਰ ਉਹਨੂੰ ਐਂ ਸੀ ਵੀ ਕੰਪਨੀ ਥਰੂ ਕੰਮ ਕਰਦਾ, ਵੀ ਕੰਪਨੀ ਵਾਲੇ ਆਪੇ ਗੱਲ ਕਰ ਲੈਣਗੇ। ਫਿਰ ਆਪਣੇ ਬੰਦੇ ਡਰ ਵੀ ਜਾਂਦੇ ਪੁਲਿਸ ਨੂੰ ਕਿਉਂ ਫੋਨ ਕਰਨਾ, ਜਾਂ ਕਈ ਕਾਰਨ ਹੁੰਦੇ ਆ। ਤੇ ਉਹਨਾਂ ਨੇ ਮਤਲਬ ਉਹਨੂੰ ਫੋਨ ਨਹੀਂ ਲਾਇਆ ਤੇ ਸਮਾਂ ਮੁੰਡੇ ਨੂੰ ਕਹਿਤਾ ਵੀ ਤੂੰ ਇਹਨਾਂ ਦੀ video ਬਣਾ ਲਾ, ਤੇ video ਉਹਨੇ ਡਿਲੀਟ ਨਹੀਂ ਕੀਤੀ, ਉਹਨੂੰ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਵੀ ਗੋਲੀ ਮਾਰਤੀ। ਤੇ ਇੱਥੇ ਸੁਪਰਵਾਈਜ਼ਰ ਦੀ ਗਲਤੀ ਫੁੱਲ ਹੈ ਵੀ ਤੂੰ ਪਹਿਲਾਂ ਆਪਦੇ ਜਿਹੜਾ ਤੁਹਾਡਾ ਹੈਗਾ ਜਿਹੜਾ ਕੰਮ ਕਰਨ ਵਾਲਾ ਬੰਦਾ, ਤੁਸੀਂ ਮੁਲਾਜ਼ਮ ਆ ਤੁਹਾਡਾ, ਤੁਸੀਂ ਉਹਦੀ ਪਹਿਲਾਂ ਕੇਅਰ ਕਰੋ। ਅੱਛਾ, ਹੁਣ ਮੇਰੇ ਦੱਸਣ ਦਾ ਮਕਸਦ ਇਹੀ ਹੈ ਵੀ ਕੰਪਨੀਆਂ ਬਹੁਤ ਹੁੰਦੀਆਂ, ਜਿਵੇਂ ਹੁਣ ਬਥੇਰੇ ਥਾਵਾਂ 'ਤੇ job ਦੀ ਲੋੜ ਹੁੰਦੀ ਹੈ, ਜਿਵੇਂ security guard ਚਾਹੀਦੇ ਹੁੰਦੇ ਆ ਕਿਸੇ ਅਪਾਰਟਮੈਂਟ ਨੂੰ, ਤਾਂ ਇਹ ਪਤਾ ਕੀ ਕਰਦੇ ਆ, ਮਤਲਬ ਜਿਹੜੇ ਸਸਤੀਆਂ ਕੰਪਨੀਆਂ ਤੋਂ ਠੇਕਾ ਚੱਕ ਲੈਂਦੀਆਂ, ਉਦੋਂ ਬਾਅਦ ਫਿਰ ਉਹ ਮੁੰਡਿਆਂ ਨੂੰ ਕੰਮ ਦਿੰਦੀਆਂ। ਹੁਣ ਜਿਹਨੂੰ ਕੰਮ, ਤੁਹਾਨੂੰ ਪਤਾ ਵੀ canada ਦੇ ਕੀ ਹਾਲਾਤ ਹੈ, ਹਰੇਕ ਨੂੰ ਐਂ ਹੁੰਦਾ ਚੱਲ ਕੰਮ ਮਿਲ ਜੇ, ਜਿਹੋ ਜਿਹਾ ਮਰਜ਼ੀ ਮਿਲ ਜੇ। security guard ਦਾ ਐਂ ਹੁੰਦਾ ਚੱਲ ਵੀ ਬੈਠਣਾ ਹੀ ਹੈ, ਨੌਜਵਾਨ ਬੈਠ ਜਾਂਦੇ ਆ, ਕੋਈ ਮੂਵੀ ਸ਼ੂਵੀ ਦੇਖ ਲੈਂਦੇ, ਟਾਈਮ ਪਾਸ ਸੌਖਾ ਹੋ ਜਾਂਦਾ। ਜਾਂ ਓਵਰ ਟਾਈਮ ਵੀ ਕਈ ਬੱਚੇ ਕਰਦੇ ਆ ਵਿਚਾਰੇ, ਜਿਨ੍ਹਾਂ ਨੇ ਹੁਣ ਕਰਜ਼ੇ ਕੁਰਜ਼ੇ ਲਾਹੁਣੇ ਹੁੰਦੇ ਆ, ਮਿਹਨਤ ਅਗਲਾ ਹਰੇਕ ਕਰਦਾ ਜਿੰਨਾ ਕੁ ਅਗਲੇ ਦਾ ਹੱਥ ਪੈਂਦਾ। ਤੇ ਮਤਲਬ ਤਾਂ ਕਰਕੇ ਜਿਹੜੀ ਹੁਣ ਆਮ ਕੰਪਨੀਆਂ ਹੁੰਦੀਆਂ, ਜਿਹੜੀਆਂ ਜ਼ਿਆਦਾ ਚੰਗੀਆਂ ਨਹੀਂ ਹੁੰਦੀਆਂ, ਦੇਸੀ ਕੰਪਨੀਆਂ ਹੁੰਦੀਆਂ, ਉਵੇਂ ਨਹੀਂ ਹੁੰਦੀਆਂ ਉਹ ਸਹੀ। ਕਿਉਂਕਿ ਜੇ ਕੋਈ ਚੰਗੀ ਕੰਪਨੀ ਹੋਊਗੀ ਨਾ, ਚੰਗੀ ਕੰਪਨੀ ਸਭ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਬੋਲੂਗੀ ਵੀ ਤੁਸੀਂ ਸਭ ਤੋਂ ਪਹਿਲਾਂ ਤੁਹਾਡੀ ਸੇਫਟੀ ਹੈ, ਫਿਰ ਕੋਈ ਹੋਰ ਗੱਲ ਕਰਾਂਗੇ ਆਪਾਂ। ਜੇ ਤੁਹਾਡੇ ਆਪਦੇ ਮੁਲਾਜ਼ਮ ਦੀ ਸੇਫਟੀ ਨਹੀਂ ਤਾਂ ਫਿਰ ਕੀ ਕਰਨਾ ਇਹੋ ਜਿਹੀ ਕਮਾਈ ਤੋਂ। ਜੇ ਚੰਗੀ ਕੰਪਨੀ ਹੁੰਦੀ, ਉਹ ਸਭ ਤੋਂ ਪਹਿਲਾਂ ਪੁਲਿਸ ਨੂੰ ਸੱਦਦੀ ਤੇ ਸਭ ਤੋਂ ਪਹਿਲਾਂ ਆਪਦਾ ਮੁਲਾਜ਼ਮ ਸੇਫ ਕਰਦੀ, ਚਾਹੀਦਾ ਵੀ ਐਂ ਸੀ। ਤੇ ਹਾਲਾਂਕਿ ਐਂ ਨਹੀਂ ਹੋਇਆ ਤੇ ਉਹਦਾ ਇਲਜ਼ਾਮ ਤੁਸੀਂ ਵੇਖ ਲਓ। ਤਾਂ ਕਰਕੇ ਮੈਂ ਆਪਣੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਹੀ ਅਪੀਲ ਕਰਦਾ, ਜਿਹੜੇ ਹੁਣ ਚਲੋ ਮਜਬੂਰੀਆਂ ਬਾਹਰ ਆਪਾਂ ਕੰਮ ਕਰਨ ਜਾਂਦੇ ਹਾਂ, canada, ਆਸਟ੍ਰੇਲੀਆ, ਅਮਰੀਕਾ, ਕਿਤੇ ਵੀ ਜਾਂਦੇ, ਘਟਨਾ ਕਿਤੇ ਵੀ ਹੋ ਸਕਦੀ ਆ, ਜ਼ਰੂਰੀ ਨਹੀਂ ਆਪਣੇ ਹੁੰਦੀਆਂ, ਬਥੇਰੇ ਬਾਹਰ ਵਾਧੂ ਹੁੰਦੀਆਂ, ਬਥੇਰੀਆਂ ਖਤਰਨਾਕ ਘਟਨਾਵਾਂ ਹੋਈਆਂ ਬਾਹਰ। ਮੈਂ ਪਹਿਲਾਂ ਵੀ ਕਈ video ਤੁਹਾਨੂੰ ਦੱਸ ਵੀ ਚੁੱਕਿਆ ਹੈਗੀਆਂ, ਬਥੇਰੇ ਮਤਲਬ ਜਿਹੜੇ ਹੈਵਾਨੀਅਤ ਹੁੰਦੀ ਹੈ ਬੰਦਿਆਂ 'ਚ, ਉਹ ਬਾਹਰ ਬਥੇਰਿਆਂ 'ਚ, ਤੇ ਉੱਥੇ ਕਿਸੇ ਸਕੇ ਨਹੀਂ ਹੁੰਦੇ। ਆਪਣੇ ਤਾਂ ਫਿਰ ਵੀ ਮਾੜਾ ਜਿਹਾ ਹੁੰਦਾ ਯਾਰ ਫੀਲਿੰਗ ਆਪਾਂ ਨੂੰ ਹੁੰਦਾ, ਦਰਦ, ਇਮੋਸ਼ਨਲ ਸਭ ਕੁਝ ਹੁੰਦਾ ਆਪਣੇ ਅੰਦਰ, ਇਹਨਾਂ ਵਿੱਚ ਤਾਂ ਉਹ ਵੀ ਨਹੀਂ ਹੁੰਦਾ।
ਤੇ ਤਾਂ ਕਰਕੇ ਵੀ ਤੁਸੀਂ ਚਲੋ job ਜ਼ਰੂਰੀ ਹੈ ਮੈਨੂੰ ਪਤਾ, ਪਰ ਐਂ ਆ ਵੀ ਤੁਸੀਂ job ਕੋਸ਼ਿਸ਼ ਕਰੋ ਵੀ ਪਹਿਲਾਂ ਕੰਪਨੀ ਬਾਰੇ ਪਤਾ ਕਰੋ, ਉਹਦੇ ਰਿਵਿਊ ਪੜ੍ਹੋ ਵੀ ਕਿਵੇਂ ਹੈ, ਕੀ ਸਿਸਟਮ ਹੈ। ਤੇ ਬਾਕੀ ਸਭ ਤੋਂ ਵੱਡੀ ਗੱਲ, ਤੁਸੀਂ ਕੋਈ ਵੀ ਰਾਤ ਵਾਲੀ job ਕਰਦੇ ਹੋ ਨਾ, ਨਾਈਟ ਵਾਲੀ, ਤਾਂ ਤੁਸੀਂ ਸਭ ਤੋਂ ਪਹਿਲਾਂ ਇਹ ਪਤਾ ਕਰੋ ਵੀ ਉੱਥੇ ਕੋਈ ਜ਼ਿਆਦਾ ਹੋਮਲੈਸ ਬੰਦੇ ਤਾਂ ਨਹੀਂ ਬੈਠੇ। ਤਾਂ ਕਰਕੇ ਕਿਉਂਕਿ ਜੇ ਉਹ ਹੋਣਗੇ ਤਾਂ ਉੱਥੇ ਸਿੱਧੀ ਜਿਹੀ ਗੱਲ ਹੈ crime ਬਹੁਤ ਜ਼ਿਆਦਾ ਹੋਊਗਾ। ਤੇ ਇਹ ਤਾਂ ਤੁਹਾਨੂੰ ਪਤਾ ਹੀ, ਆਉਂਦੇ ਆ ਤੇ ਜਾਂਦੇ, ਕੰਮ ਕਰਕੇ ਜਾ ਵੜਦੇ ਆ, ਅਗਾਂਹ ਨੁਕਸਾਨ ਹੁੰਦਾ ਉਹਦੇ, ਹੁਣ ਪਰਿਵਾਰ ਦਾ ਵਿਚਾਰੇ ਦਾ ਕੀ ਹਾਲ ਹੋਊਗਾ, ਆਪ ਤਾਂ ਵਿਚਾਰਾ ਨਹੀਂ ਰਿਹਾ ਹੁਣ, ਕੀ ਪਤਾ ਕੀ ਸਿਸਟਮ ਹੋਣਾ, ਇਕੱਲਾ ਇਕੱਲਾ ਜਵਾਕ ਸੀ, ਕੀ ਸਿਸਟਮ ਸੀਗਾ ਸਾਰਾ। ਤਾਂ ਕਰਕੇ ਜਦੋਂ ਆਪਾਂ ਕੋਈ ਵੀ ਨੌਕਰੀ ਲੱਭਦੇ ਆ ਤਾਂ ਉਹਦੇ ਬਾਰੇ ਪਹਿਲਾਂ ਪਤਾ ਕਰੋ ਪ੍ਰੋਪਰ, ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਕੰਪਨੀ ਕਿਵੇਂ ਹੈ, ਕੀ ਸਿਸਟਮ ਹੈ, ਵੀ ਮੁਲਾਜ਼ਮ ਵਾਸਤੇ ਕਿੰਨੀ ਕੇਅਰ ਕਰਦੀ ਹੈ, ਸਾਰੀਆਂ ਗੱਲਾਂ ਇਹ ਚੀਜ਼ ਨੋਟ ਕਰਨੀ ਪੈਂਦੀ ਹੈ। ਤਾਂ ਕਰਕੇ ਮਜਬੂਰੀ ਹੁੰਦੀ ਹੈ, ਕੰਮ ਹਰੇਕ ਨੂੰ ਕਰਨਾ ਪੈਂਦਾ। ਬਾਹਰ ਬੰਦਾ ਤਾਂ ਹੀ ਜਾਂਦਾ ਵੀ ਫਿਊਚਰ ਸੈੱਟ ਕਰਾਂਗੇ, ਪਰ ਜੇ ਹੁਣ ਇੰਨੀ ਛੋਟੀ ਉਮਰ 'ਚ 20 ਸਾਲ ਦਾ ਸੀ ਵਿਚਾਰਾ ਉਹ, 20 ਸਾਲ ਦੇ ਵਿੱਚ ਉਹ ਦੁਨੀਆ ਤੋਂ ਚਲਾ ਗਿਆ, ਤੇ ਇਦੋਂ ਵੱਡੀ ਦੁੱਖ ਦੀ ਗੱਲ ਕੀ ਹੋ ਸਕਦੀ ਹੈ? ਇਹ ਗੱਲਾਂ ਨਾ ਤਾਂ ਕੋਈ ਮੀਡੀਆ ਦੱਸਦਾ, ਨਾ ਕੋਈ ਹੋਰ ਦੱਸਦਾ। ਤੇ ਮੈਨੂੰ ਲੱਗਿਆ ਵੀ ਇਹ ਗੱਲ ਤੁਹਾਡੇ ਤੱਕ ਲੈ ਕੇ ਅੱਗੇ, ਤਾਂ ਜਿਹੜੇ ਆਪਣੇ ਉੱਥੇ ਬੱਚੇ job ਕਰਦੇ ਆ, ਮੇਰੇ ਦੋਸਤ ਬਥੇਰੇ guard ਦਾ ਕੰਮ ਕਰਦੇ ਆ, ਤਾਂ ਉਹਨਾਂ ਨੂੰ ਮਤਲਬ ਇਹ ਚੀਜ਼ ਦੀ ਜਾਣਕਾਰੀ ਮਿਲ ਸਕੇ। ਕਿਉਂਕਿ ਗੱਲ ਕੁਛ ਵੀ ਨਹੀਂ ਹੁੰਦੀ, ਅਗਲੇ ਨੇ ਤਾਂ ਇੱਕ ਵਾਰੀ ਕੱਢ ਕੇ ਹਵਾਈ ਫਿਰ ਟੱਪ ਜਾਣਾ ਤੇ ਬੰਦਾ ਮੁੜ ਕੇ ਦੁਨੀਆ ਚਲਾ ਜਾਂਦਾ, ਤੇ ਕਿਸੇ ਦਾ ਕੁਛ ਨਹੀਂ ਜਾਂਦਾ। ਤੇ ਬਸ ਮਾੜਾ ਮੋਟਾ ਜਿਹੜਾ ਆਪਦੇ ਵਾਲੇ ਆ ਜਾਂ ਤੁਹਾਡੇ ਬੱਚੇ ਪੜ੍ਹਦੇ ਆ, ਤੁਹਾਡੇ ਯਾਰ ਦੋਸਤ ਆ ਜਾਂ ਤੁਹਾਡੀ ਫੈਮਿਲੀ ਆ, ਸਾਰਿਆਂ ਨੂੰ ਇਸ ਚੀਜ਼ ਤੋਂ ਆਗਾਹ ਕਰੋ, ਸਾਰਿਆਂ ਨੂੰ ਇਸ ਚੀਜ਼ ਵੱਲ ਮਤਲਬ ਦੱਸੋ ਵੀ ਸੇਫਟੀ ਜ਼ਰੂਰੀ ਹੁੰਦੀ ਹੈ ਪਹਿਲਾਂ। ਕੋਈ ਨਹੀਂ 4 ਰੁਪਏ ਘੱਟ ਕਮਾ ਲਾਂ, ਜਿਉਂਦੇ ਰਹੇ ਤਾਂ ਯਾਰ ਪੈਸਾ ਬੰਦਾ ਜਦੋਂ ਮਰਜ਼ੀ ਕਮਾ ਲੇ, ਜੇ ਰਹੇ ਹੀ ਨਾ ਤਾਂ ਫਿਰ ਪੈਸਾ ਕੀ ਕਮਾਵਾਂਗੇ, ਠੀਕ ਹੈ। ਬਾਕੀ ਕੋਈ ਜਿਹੜੀਆਂ ਮੈਂ ਗੱਲਾਂ ਦੱਸੀਆਂ ਤੁਹਾਨੂੰ ਸਾਰੀਆਂ ਪੜ੍ਹ ਕੇ ਦੱਸੀਆਂ, ਤੇ ਵਿੱਚ ਮੈਂ ਮਾੜਾ ਮੋਟਾ video ਵੀ ਪਾਈ, ਤੁਸੀਂ ਦੇਖ ਲਿਓ। ਬਾਕੀ ਦੋਸਤੋ ਬਸ ਅੱਜ ਲਈ ਇੰਨਾ ਹੀ ਸੀ। ਮੈਂ ਕਿਹਾ ਚੱਲ ਇਹ ਜਾਣਕਾਰੀ ਤੁਹਾਡੇ ਤੱਕ ਲੈ ਕੇ ਅੱਗੇ, ਕਿਉਂਕਿ ਮੈਂ video ਬਹੁਤ ਵੇਖੀਆਂ, ਹਰੇਕ 'ਚ ਐਂ ਦੱਸਿਆ ਜਾ ਰਿਹਾ ਸੀ ਵੀ ਕਾਲੇ ਇੱਥੇ ਆਏ ਆ, ਪੰਜਾਬੀਆਂ ਨੂੰ ਆਏਂ ਹੁੰਦਾ, ਸੇਫ ਨਹੀਂ, ਫਲਾਨਾ ਧੌਂਕਾ, ਸਾਰੀਆਂ ਗੱਲਾਂ ਹੀ ਆ। ਚਲੋ ਉਹ ਸੇਫਟੀ ਤਾਂ ਤੁਹਾਡੇ ਸਾਹਮਣੇ ਹੀ ਹੈ ਵੀ ਕੀ ਕਰਨਾ। ਚੱਲ ਆਪਾਂ ਜਿਹੜੀ ਚੀਜ਼ ਤੋਂ ਪਰਹੇਜ਼ ਕਰ ਸਕਦੇ ਉਹ ਤਾਂ ਆਪਾਂ ਟਰਾਈ ਕਰਕੇ ਨਾ ਆਪਾਂ ਪਰਹੇਜ਼ ਕਰਨ ਦੀ ਕੋਸ਼ਿਸ਼ ਕਰੀਏ। ਤੇ ਮੇਰਾ ਤਾਂ ਅੱਜ ਬਸ ਇਹੀ ਤੁਹਾਨੂੰ ਦੱਸਣ ਦਾ ਮਕਸਦ ਸੀਗਾ। ਤੇ ਬਾਕੀ ਕੋਈ ਨਹੀਂ, ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ। ਤੇ ਉਮੀਦ ਆ ਤੁਹਾਨੂੰ ਅੱਜ ਵਾਲੀ video ਪਸੰਦ ਆਈ ਹੋਣੀ ਹੈ, ਤੇ ਇਹਨੂੰ ਵੱਧ ਤੋਂ ਵੱਧ share ਕਰੋ ਤਾਂ ਜੋ ਜਿਹੜੇ ਵੀ ਆਪਣੇ ਬੱਚੇ ਬਾਹਰ ਨੌਕਰੀ ਕਰਦੇ, job ਕਰਦੇ ਆ, ਉਹਨਾਂ ਤੱਕ ਇਹ video ਪਹੁੰਚ ਸਕੇ। ਵੈਸੇ ਤਾਂ ਉਧਰਲੇ ਲੋਕਾਂ ਨੂੰ ਸ਼ਾਇਦ ਪਤਾ ਹੀ ਹੋਣਾ, ਨਹੀਂ ਵੀ ਪਤਾ, ਚੱਲ ਕੋਈ ਨਹੀਂ ਰਹਿੰਦੇ ਤਾਂ ਉਹ ਆਪਣੀ video ਥਰੂ ਉਹਨਾਂ ਨੂੰ ਪਤਾ ਲੱਗ ਜੇ। ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ।